ਆਪਣੇ ਪਿਆਰ ਕਰਨ ਵਾਲਿਆਂ ਨੂੰ ਕੋਈ ਇੱਕ ਗੱਲ।
ਬਹੁਤ ਪਿਆਰ ਕਰਦੇ ਆ ਮੈਨੂੰ। ਮੈਂ ਕਹਿੰਦਾ ਮੈਂ ਬੜਾ ਲੱਕੀ ਹਾਂ। ਸ਼ਾਇਦ ਜਿਹੜਾ ਬਚਪਨ ਚ ਘੱਟ ਮਿਲਿਆ, ਜੁੱਤੀਆਂ ਖਾਧੀਆਂ ਟੱਬਰ ਤੋਂ, ਆਂਢੀਆਂ ਗੁਆਂਢੀਆਂ ਤੋਂ, ਪਿੰਡ ਵਾਲਿਆਂ ਤੋਂ, ਬੱਚੇ ਉਹਨੇ ਜਾਂ ਆਪਾਂ ਸ਼ਰਾਰਤਾਂ ਕਰਦੇ ਆ, ਉਨਾ ਹੀ ਗੱਫਾ ਵੱਧ ਮਿਲ ਗਿਆ।
ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਸਾਡੀ ਇੱਕ ਨਵੀਂ ਵੀਡੀਓ 'ਚ। ਜਿਵੇਂ ਕਿ ਤੁਹਾਨੂੰ ਪਤਾ ਕਿ ਕੱਟੜ ਫੈਨਸ ਬਾਈ ਨੂੰ ਬਹੁਤ ਪਿਆਰ ਕਰਦੇ ਹਨ ਤੇ ਬਾਈ ਵੀ ਆਪਣੇ ਪਾਸਿਓਂ ਕੋਈ ਢਿੱਲ ਨਹੀਂ ਛੱਡਦੇ। ਤੇ ਜਦੋਂ ਵੀ ਬਾਈ ਕੋਲੋਂ ਕੱਟੜ ਫੈਨਸ ਬਾਰੇ ਗੱਲਬਾਤ ਕਰੀ ਜਾਂਦੀ ਹੈ ਤਾਂ ਬਾਈ ਜੀ ਹਮੇਸ਼ਾ ਹੀ ਕਹਿੰਦੇ ਹਨ ਕਿ ਉਹਨਾਂ ਬਿਨਾਂ ਮੈਂ ਕੁਝ ਵੀ ਨਹੀਂ। ਜੇ ਮੈਨੂੰ ਫਿਊਚਰ ਵਿੱਚ ਪ੍ਰਮੋਸ਼ਨ ਦੀ ਵੀ ਕਮੀ ਆਉਂਦੀ ਹੁੰਦੀ ਹੈ ਤਾਂ ਕੱਟੜ ਫੈਨਸ ਇਹੋ ਜਿਹੇ ਹਨ ਕਿ ਬਿਨਾਂ ਪ੍ਰਮੋਸ਼ਨ ਕੀਤੇ ਵੀ ਉਹਨਾਂ ਦੀ ਫਿਲਮ ਦੀ ਪੂਰੀ ਕਮਾਈ ਵਾਪਸ ਆ ਸਕਦੀ ਹੈ। ਤੇ ਬਾਈ ਜੀ ਨੇ ਕਦੇ ਵੀ ਔਨਲਾਈਨ ਪ੍ਰਮੋਸ਼ਨ ਨਹੀਂ ਕਰਵਾਇਆ, ਉਹਨਾਂ ਦਾ ਕੱਟੜ ਮੀਡੀਆ ਹੀ ਉਹਨਾਂ ਦੀ ਪ੍ਰਮੋਸ਼ਨ ਕਰਦਾ ਹੈ ਤੇ ਅੱਜ ਤੱਕ ਵੀ ਉਹਨਾਂ ਦਾ ਹਰੇਕ ਗਾਣਾ ਟਰੈਂਡਿੰਗ ਵਿੱਚ ਆਉਂਦਾ ਹੈ ਤੇ ਉਹਨਾਂ ਦੇ ਸਾਰੇ ਵਿਊ ਔਰਗੈਨਿਕ ਹੁੰਦੇ ਹਨ। ਤੇ ਉਹ ਤੁਹਾਡੇ ਨਾਲ ਇੱਕ ਹੋਰ ਗੱਲ ਸ਼ੇਅਰ ਕਰਦੇ ਹਾਂ ਬੱਬੂ ਮਾਨ ਬਾਈ ਜੀ ਦੇ ਇੱਕ ਫੇਵਰੇਟ ਟਰੈਕ ਬਾਰੇ, ਜਿਨ੍ਹਾਂ ਦੀ ਗੱਲ ਉਹ ਅਕਸਰ ਆਪਣੇ ਲਾਈਵ ਸ਼ੋਅ ਦੌਰਾਨ ਵੀ ਕਰਦੇ ਰਹਿੰਦੇ ਹਨ ਤੇ ਜਦੋਂ ਵੀ ਉਹ ਕਿਸੇ ਗੱਡੀ ਵਿੱਚ ਹੁੰਦੇ ਹਨ ਤਾਂ ਉਹੀ ਗਾਣਾ ਸੁਣਦੇ ਹਨ। ਤੇ ਬੱਬੂ ਮਾਨ ਬਾਈ ਜੀ ਇਹਨਾਂ ਗੱਲਾਂ ਬਾਰੇ ਸ਼ਾਇਦ ਹੀ ਕੋਈ ਘੱਟ ਫੈਨਸ ਜਾਣਦੇ ਹੋਣ ਤੇ ਅੱਜ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ ਜਿਸ ਵਿੱਚ ਬਾਈ ਨੇ ਇਹ ਗੱਲਾਂ ਆਖੀਆਂ ਹਨ। ਤੇ ਆਓ ਵੇਖਦੇ ਹਾਂ ਵੀਡੀਓ।
ਬਹੁਤ ਬਹੁਤ ਸ਼ੁਕਰੀਆ। ਮੈਨੂੰ ਨਾ ਕਹਿਣਾ ਪੈਂਦਾ, ਬਾਜ ਫਿਲਮ ਦੀ ਪ੍ਰਮੋਸ਼ਨ ਤੋਂ ਪਹਿਲਾਂ ਲੋਕਾਂ ਨੇ ਇੰਨੀ ਪ੍ਰਮੋਸ਼ਨ ਕਰਤੀ।
ਸਹੀ ਗੱਲ ਹੈ।
ਮੈਂ ਥੋੜੇ ਦਿਨ ਪਹਿਲਾਂ ਵਿਆਹ ਤੇ ਗਿਆ ਸੀ, ਉਦੋਂ ਤਾਂ ਐਡ ਵੀ ਨਹੀਂ ਸੀ ਸਾਡੀ ਸ਼ੁਰੂ ਹੋਈ। ਤਾਂ ਜਦ ਮੈਂ ਗੱਡੀ 'ਚੋਂ ਉਤਰਿਆ ਤਾਂ ਉੱਥੇ ਜਿੰਨੇ ਵੀ ਮੁੰਡੇ ਸੀ ਵਿਆਹ ਵਾਲੇ, ਉਹਨਾਂ ਨੇ ਕੈਮਰਾ ਲਾ ਕੇ ਕਹਿੰਦੇ ਵੀ ਕਹਿ ਦਿਓ ਸਾਰਿਆਂ ਨੂੰ ਸਿੱਧੂ ਆ ਗਿਆ। ਮਤਲਬ ਮੇਰੀ ਇਹ ਪ੍ਰਾਪਤੀ ਹੈ ਕਿ ਚਲੋ ਚੰਗੀ ਕਿਸਮਤ ਹੈ, ਅਖਬਾਰ ਜਾਂ ਟੈਲੀਵਿਜ਼ਨ ਫਿਲਮ ਨੂੰ ਪ੍ਰਮੋਟ ਕਰ ਰਹੇ ਹੈ, ਪਰ ਮੈਂ ਆਪਣੇ ਆਪ ਨੂੰ ਇੰਨਾ ਕੁ ਲੱਕੀ ਸਮਝਦਾ ਕਿ ਜੇ ਮੇਰੇ ਕੋਲ ਫਿਊਚਰ 'ਚ ਪੈਸੇ ਘੱਟ ਗਏ, ਮੈਨੂੰ ਲੱਗਿਆ ਕਿ ਮੈਂ ਕਾਨਫਰੰਸ ਕਰਨ ਦੇ ਕਾਬਿਲ ਨਹੀਂ, ਮੇਰੇ ਕੋਲ ਨਹੀਂ ਇੰਨੇ ਪੈਸੇ ਜਾਂ ਮੈਂ ਪ੍ਰਮੋਟ ਨਹੀਂ ਕਰ ਸਕਦਾ, ਤਾਂ ਮੈਂ ਜਿੰਨੇ ਦੀ ਬਣਾਉਂਗਾ ਉਹਨੇ ਪੈਸੇ ਪੂਰੇ ਕਰ ਦੇਣੇ, because ਮੇਰਾ ਇਹ ਪੈਸ਼ਨ ਹੈ। ਅੱਛਾ, ਮੌਸਮ ਬੜਾ ਸੋਹਣਾ ਬਈ, ਹੁਣ ਇਹਦੇ 'ਚ ਕਿਹੜਾ ਗਾਣਾ ਚੱਲਣਾ ਚਾਹੀਦਾ?
ਕੋਈ ਤੁਹਾਡਾ ਫੇਵਰੇਟ?
ਮੈਨੂੰ ਚੰਨੀ ਭਾਜੀ, ਅਲਾਪ ਗਰੁੱਪ ਭਾਜੀ, ਬਹੁਤ ਖੂਬਸੂਰਤ।
मुझको थाम ले, जिंदगी से भाग कर आया हूं मैं।
बारिश हो रही है, ये बारिश न होती तू भी ना आती।
akhir tume ana hai.